ਦੇਖੋ ਕਿਵੇਂ ਕਾਰ ਮਾਚਿਸ ਦੀ ਡੱਬੀ ਵਾਂਗ ਇਕੱਠੀ ਹੋ ਗਈ ਹੈ। ਭਿਆਨਕ ਹਾਦਸਾ ਪੁਲਿਸ ਮੁਲਾਜ਼ਮਾਂ ਦੇ ਨਾਲ ਵਾਪਰਿਆ ਏ। ਆਮ ਆਦਮੀ ਪਾਰਟੀ ਦੀ ਮੋਗਾ ਰੈਲੀ ਲਈ ਡਿਊਟੀ ਨਿਭਾ ਰਹੇ ਪੁਲਿਸ ਮੁਲਾਜ਼ਮ ਵੱਡੇ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿੱਥੇ ਇੱਕ ਬੇਕਾਬੂ ਵੋਲਵੋ ਬੱਸ ਨੇ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਰੈਲੀ ਲਈ ਡਿਊਟੀ ਨਿਭਾ ਰਹੇ ਪੁਲਿਸ ਕਰਮੀ ਇਸ ਹਾਦਸੇ ਵਿੱਚ ਫੱਟੜ ਹੋ ਗਏ, ਜਿਨ੍ਹਾਂ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਅੱਜ ਵੱਡੀ ਰੈਲੀ ਹੋ ਰਹੀ ਹੈ। ਤਾਂ ਅੱਜ ਸਵੇਰੇ ਸਰਕਾਰੀ ਪਾਰਕਿੰਗ ਉੱਤੇ ਗੱਡੀਆਂ ਖੜੀਆਂ ਕਰਵਾ ਰਹੇ ਟ੍ਰੈਫਿਕ ਪੁਲਿਸ ਦੇ ASI ਸਣੇ ਕੁਝ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਕੁੱਲ 3 ਮੁਲਾਜ਼ਮ ਨੇ ਜਿਹੜੇ ਉਹ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ। ਤੁਸੀਂ ਦੇਖੋ ਕਿ ਕਾਰਾਂ ਦੇ ਕਿਸ ਪ੍ਰਕਾਰ ਪਰਖੱਚੇ ਨੇ ਜਿਹੜੇ ਉਹ ਉੱਡ ਚੁੱਕੇ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੱਸ ਦੀ ਰਫ਼ਤਾਰ ਕਾਫੀ ਤੇਜ਼ ਆ ਜਿਹੜੀ ਉਹ ਰਹੀ ਹੋਣੀ। ਤਾਂ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ASI Rajwinder Singh ਗੱਡੀਆਂ ਨੂੰ ਪਾਰਕਿੰਗ ਵਿੱਚ ਲਵਾ ਰਹੇ ਸੀ। ਇਸ ਦੌਰਾਨ ਜਲੰਧਰ ਤੋਂ ਮਹਿਲਾ ਹੈੱਡ ਕਾਂਸਟੇਬਲ ਮਨਪ੍ਰੀਤ ਕੌਰ ਅਤੇ ਅਮਨਜੀਤ ਸਿੰਘ ਕਾਰ ਵਿੱਚ ਸਵਾਰ ਹੋ ਕੇ ਪਾਰਕਿੰਗ ਵਾਲੀ ਥਾਂ ਕੋਲ ਪਹੁੰਚੇ ਅਤੇ ਗੱਡੀ ਨੂੰ ਪਾਰਕਿੰਗ ਵਿੱਚ ਖੜ੍ਹਾ ਕਰਨ ਵਾਲੇ ਹੀ ਸਨ। ਇਸ ਦੌਰਾਨ ਮੋਗਾ ਤੋਂ ਲੁਧਿਆਣਾ ਜਾ ਰਹੀ ਜੈਪੁਰ ਐਕਸਪ੍ਰੈਸ ਇੱਕ ਨਿੱਜੀ ਬੱਸ ਦੇ ਵੱਲੋਂ ਉਹਨਾਂ ਦੀ ਕਾਰ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਦੌਰਾਨ ਕਾਰ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ। ਉੱਥੇ ਹੀ ਬੱਸ ਨੇ ਕੋਲ ਖੜ੍ਹੇ ਟ੍ਰੈਫਿਕ ਦੇ ASI Rajwinder Singh ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਸ ਹਾਦਸੇ ਦੌਰਾਨ ASI Rajwinder Singh, ਮਹਿਲਾ ਕਾਂਸਟੇਬਲ ਮਨਪ੍ਰੀਤ ਕੌਰ ਅਤੇ ਅਮਨਜੀਤ ਸਿੰਘ ਜ਼ਖਮੀ ਹੋ ਗਏ। ਦੂਜੇ ਪਾਸੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਅਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਮੋਗਾ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਤਾਂ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ। ਮਾਨਯੋਗ ਸੀਐਮ ਸਾਹਿਬ ਨੇ ਅੱਜ ਆਉਣਾ ਸੀਗਾ ਜੀ, ਉਹਦੇ ਰੈਲੀ ਤੇ ਡਿਊਟੀ ਸੀ। ਅਜੀਤਵਾਲ ਇਹਨਾਂ ਦੀ ਦਾਣਾ ਮੰਡੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ। ਇਹ ਕਾਰ ਪਾਰਕ ਕਰਾ ਰਹੇ ਸੀ। ਇਹ ਇੱਕ ਲੇਡੀਜ਼ ਹੈ ਜੀ ਅਮਨਜੀਤ ਕੌਰ ਤੇ ਰਾਜਵਿੰਦਰ ਸਿੰਘ ਇੱਕ ਲੜਕਾ ਹੈ ਜੀ ਆਪਣੇ, ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀਜ਼। ਇਹ ਤਿੰਨ ਮੁਲਾਜ਼ਮ ਸੀਗੇ ਸਰ। ਇਹ ਜੋ ਪਾਸੇ ਕਰਾ ਰਹੀ ਇਹ ਗੱਡੀ ਸੀਗੀ, ਕਾਰ ਦੇ ਵਿੱਚ ਇਹਨਾਂ ਨੇ ਆਪਣੀ ਬਾਈਕ ਤੇ ਮਤਲਬ ਹੁੰਦਾ ਸੀ, ਮਗਰੋਂ ਗੱਡੀ ਵੋਲਵੋ ਕੋਈ ਬੱਸ ਆ ਜੀ, ਜੈਪੁਰ ਤੋਂ ਲੁਧਿਆਣੇ ਜਾ ਰਹੀ ਸੀ, ਉਹ ਟਕਰਾ ਗਈ ਹੈ। ਧੁੰਦ ਦੇ ਕਾਰਨ ਮਤਲਬ ਇਹਨਾਂ ਦੇ ਸੱਟਾਂ ਵੱਜੀਆਂ। ਵੈਸੇ ਮਤਲਬ ਮੁਲਾਜ਼ਮ ਠੀਕ ਹੈ ਜੀ।
ਸਰ, ਗੱਡੀ ਕਿਹੜੀ ਸੀ ਜਿਸ 'ਚ ਮੁਲਾਜ਼ਮ ਆ ਰਹੇ ਸੀਗੇ ਜੀ?
ਉਹ ਸਵਿਫਟ i20 ਗੱਡੀ ਹੈ ਸਰ।
ਇਹ ਆਪਦੀ ਸੀ ਇਹਨਾਂ ਦੀ?
ਆਪਦੀ ਗੱਡੀ ਸਰ, ਇਹਨੇ ਲਿਫਟ ਲਈ ਸੀਗੀ ਸਰ ਇਹਨਾਂ ਨੇ।
ਮੁਲਾਜ਼ਮਾਂ ਦੀ ਹਾਲਤ ਕਿਵੇਂ ਇਸ ਵਕਤ?
ਮੁਲਾਜ਼ਮ ਸਰ ਠੀਕ ਹੈ ਜੀ, ਬਿਲਕੁਲ ਟ੍ਰੀਟਮੈਂਟ ਹੋ ਗਿਆ। ਹਾਂਜੀ, ਮੈਡੀਸਿਟੀ ਤੇ ਇਲਾਜ ਚੱਲ ਰਿਹਾ ਵੈਸੇ ਠੀਕ ਹੈ ਜੀ।
ਕਾਰ ਚਾਲਕ ਦੀ ਹਾਲਤ ਕਿਵੇਂ?
ਕਾਰ ਚਾਲਕ ਠੀਕ ਹੈ ਜੀ, ਉਹ ਚਲਾ ਗਿਆ ਸੀਗਾ ਮੌਕੇ ਤੇ ਟ੍ਰੀਟਮੈਂਟ ਕਰਾ ਕੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਸਰ ਹਜੇ ਫਿਲਹਾਲ ਨਹੀਂ ਫੜਿਆ ਗਿਆ, ਬਸ ਨੰਬਰ ਟਰੇਸ ਹੋ ਗਿਆ ਜੀ ਉਹਦਾ, ਉਹਦੀ ਵੈਰੀਫਿਕੇਸ਼ਨ ਕਰਕੇ ਕਾਰਵਾਈ ਕੀਤੀ ਹੈ।
ਬੱਸ ਕਬਜ਼ੇ 'ਚ ਹੈ?
ਬੱਸ ਸਰ ਹਾਂਜੀ, ਗੇਰਾਂ ਕਬਜ਼ੇ 'ਚ ਲਈ ਹੈ ਪੁਲਿਸ ਨੇ, ਹਾਂਜੀ।
ਇਹ 'ਚ ਟੋਟਲ ਕਿੰਨੇ ਜਣੇ ਜ਼ਖਮੀ ਹੈ ਜੀ?
ਤਿੰਨ ਜਣੇ ਸਰ ਜ਼ਖਮੀ ਹੈ।
ਹੁਣ ਇਲਾਜ ਚੱਲ ਰਿਹਾ ਨਾ?
ਇਲਾਜ ਚੱਲ ਰਿਹਾ ਮੈਡੀਸਨ।